ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਾਣਦੀਆਂ ਹੀ ਹਨ ਕਿ ਹਰ ਸਾਲ ਦੀ ਤਰ੍ਹਾਂ ਵਿਸ਼ਵ ਦੇ ਮਹਾਨ ਜਰਨੈਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਪਹਿਲੇ ਸਿੱਖ ਜਰਨੈਲ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ 364ਵਾਂ ਸਾਲਾਨਾ ਪ੍ਰਕਾਸ਼ ਜਨਮ ਦਿਹਾੜਾ ਜਿਹੜਾ ਵਾ, ਉਹ ਇਸ ਸਾਲ ਵੀ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਹੁਣੇ ਸਿਆਲਕਾ ਸਾਹਿਬ ਨੇ ਵੀ ਦੱਸਿਆ ਵਾ ਕਿ ਮਿਤੀ 4 ਸਤੰਬਰ ਵਾਲੇ ਦਿਨ ਪੰਜਾਬ ਭਰ ਤੋਂ ਵੱਖ-ਵੱਖ ਸਥਾਨਾਂ ਤੋਂ ਨਗਰ ਕੀਰਤਨ ਜਾਣੇ ਆ, ਜਿਨ੍ਹਾਂ ਦੇ ਵਿੱਚ ਨਗਰ ਸਿਆਲਕਾ ਦੇ ਤੋਂ ਵੀ 4 ਸਤੰਬਰ ਨੂੰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਆਰੰਭ ਹੋਣਾ ਵਾ, ਰਵਾਨਾ ਹੋਣਾ ਵਾ, ਜਿਹੜਾ 4 ਸਤੰਬਰ ਵਾਲੇ ਦਿਨ ਹੀ ਸ਼ਾਮ ਨੂੰ ਵੱਖ-ਵੱਖ ਪੜਾਵਾਂ ਤੋਂ ਵਾਇਆ ਆਪਣਾ ਸ਼੍ਰੀ ਹਰਗੋਬਿੰਦਪੁਰ, ਟਾਂਡਾ, ਇੱਧਰੋਂ ਦੀ ਹੁਸ਼ਿਆਰਪੁਰ, ਗੜ੍ਹਸ਼ੰਕਰ ਥਾਣੀ ਹੁੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਸ਼ਾਮ ਨੂੰ ਪਹੁੰਚੇਗਾ। ਅਤੇ ਅਗਲੇ ਦਿਨ 5 ਸਤੰਬਰ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਜਿੱਥੇ ਤਪ ਸਥਾਨ ਤੇ ਮਹਾਨ ਦੀਵਾਨ ਸਜਣੇ ਹਨ, ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਆਪਣਾ ਦੀਵਾਨ ਹਾਲ ਦੇ ਵਿੱਚ ਸ਼ਾਮ ਨੂੰ 2 ਵਜੇ ਤੋਂ ਲੈ ਕੇ ਰਾਤ 11-12 ਵਜੇ ਤੱਕ ਮਹਾਨ ਜਿਹੜੇ ਦੀਵਾਨ ਸਜਣੇ ਹਨ ਬਾਬਾ ਜੀ ਦੇ ਜਨਮ ਦਿਹਾੜੇ ਦੇ ਸੰਬੰਧਿਤ, ਜਿਸ ਦੇ ਵਿੱਚ ਮਹਾਨ ਰਾਗੀ ਢਾਡੀ ਜਥਿਆਂ ਨੇ ਗੁਰ ਇਤਿਹਾਸ ਅਤੇ ਬਾਬਾ ਜੀ ਦੇ ਇਤਿਹਾਸ ਤੋਂ ਆਪ ਸੰਗਤਾਂ ਨੂੰ ਜਾਣੂ ਕਰਵਾਉਣਾ। 5 ਸਤੰਬਰ ਵਾਲੇ ਦਿਨ ਸ਼ਾਮ ਨੂੰ ਉੱਥੇ ਆਤਿਸ਼ਬਾਜ਼ੀ ਹੋਣੀ ਆ, ਜਿਹਦਾ ਅਲੌਕਿਕ ਨਜ਼ਾਰਾ ਵੇਖਣ ਵਾਲਾ ਹੀ ਹੋਵੇਗਾ। ਸੋ 4 ਸਤੰਬਰ ਵਾਲਾ ਜਿਹੜੇ ਨਗਰ ਕੀਰਤਨ ਜਿੱਥੇ ਵੱਖ-ਵੱਖ ਥਾਵਾਂ ਤੋਂ ਪੰਜਾਬ ਭਰ ਤੋਂ ਜਾਣੇ ਹਨ, ਸ੍ਰੀ ਅਨੰਦਪੁਰ ਸਾਹਿਬ ਪਹੁੰਚਣੇ, ਉੱਥੇ ਜਿਹੜਾ ਇਹ ਅਲੌਕਿਕ ਨਗਰ ਕੀਰਤਨ ਚੇਤਨਾ ਮਾਰਚ ਦੇ ਰੂਪ ਦੇ ਵਿੱਚ ਸਿਆਲਕਾ ਨਗਰ ਤੋਂ ਆਰੰਭ ਹੋਣਾ ਵਾ, ਉਹ ਸਵੇਰੇ 9 ਵਜੇ ਹੋਣਾ ਹੈ, ਜਿਸ ਦੀ ਅਗਵਾਈ ਪੰਜ ਪਿਆਰੇ ਛਤਰਛਾਇਆ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰਨਗੇ ਅਤੇ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਰਾਸਤ ਘੋੜਸਵਾਰ ਫੌਜਾਂ ਨਿਹੰਗ ਸਿੰਘ 101 ਆਪਣਾ ਘੋੜਸਵਾਰ ਜਿਹੜੇ ਆ, ਉਹ ਮੂਹਰੇ ਮੂਹਰੇ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਉਂਦੇ ਹੋਏ ਇੱਥੋਂ ਆਰੰਭਤਾ ਕਰਾਉਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਕਿ ਵੱਧ ਚੜ੍ਹ ਕੇ 4 ਸਤੰਬਰ ਵਾਲੇ ਦਿਨ ਵੀ ਆਪਣਾ ਸਿਆਲਕਾ ਨਗਰ ਤੋਂ ਜਾ ਰਹੇ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨੀਆਂ, ਆਪੋ ਆਪਣੀਆਂ ਗੱਡੀਆਂ ਵਾਹਨ, ਜਿਨ੍ਹਾਂ ਕੋਲ ਨਹੀਂ ਹੈਗਾ, ਬੱਸਾਂ ਦਾ ਅਰੇਂਜਮੈਂਟ ਹੈਗਾ ਵਾ, ਉਹ ਸਿਆਲਕਾ ਸਾਹਿਬ ਦਾ ਨੰਬਰ ਉੱਤੇ ਲਾ ਦਿੱਤਾ ਜਾਵੇਗਾ ਵੀਡੀਓ ਤੇ, ਉਹਨਾਂ ਨਾਲ ਸੰਪਰਕ ਕਰ ਸਕਦੇ। ਜਿਸ ਨੂੰ ਕਿਸੇ ਨੂੰ ਬੱਸ ਦੀ ਲੋੜ ਹੋਵੇ, ਬੱਸ ਉਹਨਾਂ ਕੋਲ ਪਹੁੰਚ ਜਾਊਗੀ। ਸੰਗਤ ਵੱਧ ਚੜ੍ਹ ਕੇ ਆਪਣਾ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਜਿਹੜੀਆਂ ਖੁਸ਼ੀਆਂ ਲਵੇ, ਇਹ ਸਾਰੀ ਸੰਗਤ ਨੂੰ ਬੇਨਤੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਦੇ ਪੜਾਅ ਤੇ, ਨਿਸ਼ਾਨੇ ਖਾਲਸਾ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਪੜਾਅ ਤੇ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਇਕੱਤਰਤਾ ਹੋਈ ਹੈ।
ਦਲ ਦੇ ਪੜਾਅ ਤੇ ਜਿਹੜੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਐਤਕੀ 364ਵਾਂ ਜਿਹੜਾ ਜਨਮ ਦਿਹਾੜਾ ਬਾਬਾ ਜੀਵਨ ਸਿੰਘ ਜੀ ਦਾ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ, ਉਹ ਵੱਡੇ ਪੱਧਰ ਤੇ ਜਿਹੜਾ ਉਹ ਮਨਾਇਆ ਜਾ ਰਿਹਾ ਆ ਤੇ ਉਹਦੇ 'ਚ ਸਰਕਾਰ ਵੀ ਵੱਡੇ ਪੱਧਰ ਤੇ ਸ਼ਮੂਲੀਅਤ ਕਰ ਰਹੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇੱਕ ਰੰਗਰੇਟਾ ਪੰਥ ਦੀ ਕਾਫੀ ਲੰਬੇ ਸਮੇਂ ਤੋਂ ਇੱਕ ਮੰਗ ਹੈ ਵੀ ਜਿਹੜੀ 5 ਸਤੰਬਰ ਦੀ ਸਰਕਾਰੀ ਛੁੱਟੀ, ਜਿਹੜੀ ਗਜ਼ਟਡ ਛੁੱਟੀ ਜਿਹੜੀ ਹੈ, ਉਹ ਕੀਤੀ ਜਾਵੇ। ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀਆਂ ਕਰਦੇ ਹਾਂ ਕਿ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹਨੇ ਸਿੱਖੀ ਨੂੰ ਸਾਜਿਆ ਕਹਿ ਸਕਦੇ ਹਾਂ, ਕਿਉਂਕਿ ਜੇ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਸੀਸ ਨਾ ਲਿਆਉਂਦੇ ਤੇ ਸਰਦਾਰ ਦੀ ਮੁੱਛ ਵੀ ਖੜ੍ਹੀ ਨਾ ਹੁੰਦੀ, ਹਿੰਦੂ ਵੀ ਮੱਥੇ ਟਿੱਕਾ ਨਾ ਲਾਉਂਦੇ। ਤੇ ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਜਿਹੜੀ ਹੈ, ਉਹ ਵੀ ਬਾਬਾ ਜੀਵਨ ਸਿੰਘ ਜੀ ਦੇ ਹਿੱਸੇ ਆਈ ਹੈ, ਕਿਉਂਕਿ 57 ਸ਼ਲੋਕ ਜੈਜਾਵੰਤੀ ਰਾਗ ਦੇ ਜਿਹੜੇ ਆਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਭੋਗ ਦੇ ਸ਼ਲੋਕ ਜਿਹੜੇ ਨੇ ਨੌਵੀਂ ਪਾਤਸ਼ਾਹੀ ਦੇ, ਉਹ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਲੈ ਕੇ ਆਏ ਹੈ। ਤੇ ਉਹ ਵੀ ਐਡੇ ਵੱਡੇ ਮਹਾਨ ਸ਼ਖਸੀਅਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਤਵੱਜੋ ਨਹੀਂ ਦੇ ਰਹੀ, ਉਹ ਮਹਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਤਵੱਜੋ ਨਹੀਂ ਦੇ ਰਹੀ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀਆਂ ਕਰਦਾ ਕਿ ਉਧਰ ਨੂੰ ਤਵੱਜੋ ਦੇ ਕੇ ਉਹਨਾਂ ਦੇ ਜਨਮ ਸਥਾਨ ਤੇ ਵੱਡੇ ਪੱਧਰ ਤੇ ਜਿਹੜਾ ਆ ਉਹ ਜਨਮ ਦਿਹਾੜੇ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਹਰ ਸਾਲ ਸਮੁੱਚੇ ਹਿੰਦੁਸਤਾਨ ਦੀਆਂ ਗੁਰੂ ਨਾਨਕ ਨਾਮ ਲੇਵਾ ਜਿਹੜੀਆਂ ਸਿੱਖ ਜਥੇਬੰਦੀਆਂ ਬੜੇ ਹੀ ਅਦਬ ਤੇ ਸਤਿਕਾਰ ਨਾਲ ਮਨਾਉਂਦੀਆਂ ਨੇ। ਐਤਕਾਂ ਵੀ ਬਾਬਾ ਜੀਵਨ ਸਿੰਘ ਜੀ ਦਾ 364ਵਾਂ ਜਨਮ ਦਿਹਾੜਾ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਬਾਬਾ ਜੀ ਦੇ ਤਪ ਸਥਾਨ ਤੇ ਬੜੇ ਹੀ ਅਦਬ ਸਤਿਕਾਰ ਨਾਲ ਸਮੁੱਚੀਆਂ ਸੰਗਤਾਂ ਜਿਹੜੀਆਂ ਮਨਾਉਣ ਜਾ ਰਹੀਆਂ ਆ। ਉਹਦੇ ਸਬੰਧ ਵਿੱਚ ਸਮੁੱਚੇ ਪੰਜਾਬ ਚੋਂ ਵੱਖ-ਵੱਖ ਸ਼ਹਿਰਾਂ ਤੋਂ ਬਾਬਾ ਜੀ ਦੇ ਜਨਮ ਦਿਹਾੜੇ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਸੰਗਤਾਂ ਜਿਹੜੀਆਂ ਵੱਖ-ਵੱਖ ਰੂਪਾਂ 'ਚ, ਜਿਵੇਂ ਨਗਰ ਕੀਰਤਨ ਦੇ ਵਿਸ਼ਾਲ ਖਾਲਸਾ ਚੇਤਨਾ ਮਾਰਚ ਦੇ ਰੂਪ 'ਚ ਜਾਂਦੀਆਂ ਆ ਤੇ ਸਿਆਲਕਾ ਨਗਰ ਮਜੀਠੇ ਹਲਕੇ ਤੋਂ ਜਿੱਥੋਂ ਸ਼ੁਰੂਆਤ ਹੋਈ ਨਗਰ ਕੀਰਤਨ ਦੀ, ਐਤਕਾਂ 5-7 ਸਾਲ ਦਾ ਜਿਹੜਾ ਵਕਫਾ ਮੇਰੇ ਬੇਟੇ ਦੀ ਡੈਥ ਹੋਣ ਕਰਕੇ 7 ਕੁ ਸਾਲ ਦਾ ਗੈਪ ਰਿਹਾ। ਐਤਕਾਂ 4 ਸਤੰਬਰ ਨੂੰ ਬਹੁਤ ਵੱਡੀ ਪੱਧਰ ਤੇ ਜਿਹੜਾ ਉਹ ਨਗਰ ਕੀਰਤਨ ਵਿਸ਼ਾਲ ਖਾਲਸਾ ਚੇਤਨਾ ਰੂਪ ਦੇ ਵਿੱਚ ਸਵੇਰੇ 9 ਵਜੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜਿਹੜੇ ਅਰਦਾਸ ਕਰਨਗੇ। ਅਰਦਾਸ ਉਪਰੰਤ ਜਿਹੜੀ ਆ ਉਹ ਰਵਾਨਗੀ ਹੋਏਗੀ। ਇਸ ਨਗਰ ਕੀਰਤਨ ਵਿੱਚ ਬਹੁਤ ਵੱਡੀ ਤਾਦਾਦ ਵਿੱਚ ਜਿੱਥੇ ਸੰਤ ਸਮਾਜ ਦੇ ਸਾਰੇ ਮਹਾਂਪੁਰਸ਼, ਸਾਡੇ ਸਮਾਜ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਤੇ ਉਹਨਾਂ ਦੀਆਂ ਨਾਲ ਸੰਬੰਧਿਤ ਸਾਰੀਆਂ ਸਹਿਯੋਗੀ ਜਥੇਬੰਦੀਆਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੀਆਂ, ਇਸ ਪ੍ਰੋਗਰਾਮ ਦੀ ਅਗਵਾਈ ਕਰਨਗੀਆਂ।